ਲਓ ਵੀ ਮਿੱਤਰੋ, ਅੱਜ ਸੁੱਖ ਹੋ ਗਿਆ ਲੇਟ। cross country ਤੋਂ ਮੁੰਡਾ ਪਿੱਛੇ ਨੂੰ ਮੁੜ ਪਏ ਸੀਗੇ, ਜਵਾਕ ਪਿੱਛੇ ਨੂੰ ਮੁੜ ਪਏ ਸੀ, ਨਾਲ ਹੀ ਲੱਗ ਗਿਆ ਸੁੱਖ ਵੀ। ਚਲੋ ਸੰਜੂ ਕਾ ਲੜਕਾ ਆ ਲੈ, ਹਾਕਮ ਸਿੰਘ ਦਾ ਸੁਪੁੱਤਰ ਮੁੰਡਾ ਪੂਰਾ ਵੀ ਅੰਬਾ ਸਿੰਘ ਵਾਲਾ ਛੋਟਾ।
ਬੂਟ ਪਾ ਕੇ ਆਇਆ ਕਰੋ ਕੱਲ ਤੋਂ।
ਖੁਸ਼ੂ ਦਿਲੂ ਆਉਂਦਾ ਸਵਾਦ
ਚੰਗਾ ਖੁਸ਼ੂ ਹੈ ਕਿੰਨਾ ਕੁ ਹਾਂ ਦਮੋਗੇ ਜੀ?
ਅਸੀਂ ਤਾਂ ਪਿੰਡਾਂ ਨੂੰ ਵੀ ਸੁਨੇਹਾ ਦਿੰਦੇ ਹਾਂ ਵੀ ਵੱਧ ਤੋਂ ਵੱਧ ਆਉਣ ਬੱਚੇ। ਸਾਨੂੰ ਮਾਂ ਪਿਓ ਨੂੰ ਬੇ- ਬੇਨਤੀ ਹੈ ਇਹਨਾਂ ਦੇ ਬੱਚਿਆਂ ਦੇ ਨੂੰ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਭੇਜੋ ਇੱਥੇ ਗਰਾਊਂਡ ਦੇ ਵਿੱਚ।
ਹਾਂਜੀ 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 ਹਾਂ ਜੀ
ਆਹ ਮੇਰੇ ਇਹਦਾ ਕਿੰਨਾ ਹੌਸਲਾ, ਤਿੰਨ ਚਾਰ ਗੇੜੇ ਲਾਤੇ ਨੇ,
ਹਾਂ, ਆਹ ਸਾਰਾ ਛੋਟੀ ਆ। ਹਾਂ ਲੈ
ਦੇਖ ਲਓ ਵੀ ਕਿੰਨੀ ਕੁ ਦਲੇਰ ਕੁੜੀ ਆ। ਮੈਂ ਤਾਂ ਮੈਂ
ਆਪਣੇ ਪਿੰਡ ਕੁਰੜ ਦੇ ਵਿੱਚ ਫ੍ਰੀ ਕੈਂਪ ਚੱਲ ਰਿਹਾ।
ਉਧਰ ਦੇਖੋ ਸਾਹਮਣੇ, ਗੋ, ਸ਼ਾਬਾਸ਼ ਸ਼ਾਬਾਸ਼, ਗੱਡਾ ਆਹ ਦੇਖ ਕਿੰਨਾ ਭਾਜਿਆ ਕੁੜੀ ਦੇ, ਸ਼ਾਬਾਸ਼।
ਚਲੋ ਵੀ ਚਲੋ, ਆਹ ਦੇਖੋ ਜੀ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਗੁੱਡ ਗੁੱਡ ਗੁੱਡ, ਵਾਹ ਵੀ ਵਾਹ। ਉਹਦੇ ਜਵਾਕ ਵਿੱਚ ਤਾਂ ਮੁੜੇ ਆਉਂਦੇ ਨੇ ਹੈ ਮੁੜੇ। ਮਤਲਬ ਟਾਈਮ ਦਿੱਤਾ ਸੀ ਵੀ ਮੈਂ ਤਾਂ ਸਾਢੇ ਪੰਜ ਬੋਲਿਆ ਸੀ ਤੇ ਉਹ ਪਹਿਲਾਂ ਚਲੇ ਗਏ।
ਤੇਰੇ ਜਵਾਬ ਤੋਂ ਆਪ ਹੀ ਤਾਂ
ਪਤਾ ਨਹੀਂ ਆ ਜਾਂਦੇ ਨੇ ਨਾਲ ਨਾ ਜੇ। ਆਜੋ ਆਜੋ, ਖਿੱਚ ਕੇ ਖਿੱਚ ਕੇ ਮੁੰਡਿਓ।
ਕਹੀਂ ਕਹੀਂ
ਓਏ ਭੱਜਣ ਨੂੰ ਕਿਹਾ ਤੁਹਾਨੂੰ, ਤੁਰਨ ਨੂੰ ਨਹੀਂ। ਚਲੋ ਚਲੋ ਖਿੱਚ ਕੇ ਆਜੋ ਆਜੋ ਆਜੋ। ਆ ਗਿਆ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਚਲੋ ਚਲੋ ਚਲੋ, ਲੇਟ ਰਹੋਗੇ, ਬਾਹਲਾ ਮੰਗਰ ਰਹਿ ਗਏ। ਆਉਂਦੇ ਹੋ ਵੀ ਆਪਾਂ ਇਹਨਾਂ ਨਾਲ ਹੀ ਭੱਜ ਕੇ ਆਵਾਂਗੇ, ਕੁਛ ਹੋ ਜਾਂਦੇ ਨੇ। ਉਹ ਚਲੋ ਚਲੋ, ਭੱਜਣ ਨੂੰ ਕਿਹਾ ਤੁਹਾਨੂੰ, ਚਲੋ ਖਿੱਚ ਕੇ, ਚਲੋ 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 ਚਲੋ, ਭੱਜ ਕੇ ਭੱਜ ਕੇ, ਖਿੱਚ ਕੇ ਖਿੱਚ ਕੇ ਮੁੰਡਿਆ।
ਭੱਜ ਕੇ ਲੁੱਦਰ।
ਲਓ ਜੀ ਮੁੰਡੇ ਵਧੀਆ ਜੁੜ ਗਏ ਆਪਣੇ ਨਾਲ ਹੈ। ਆ ਕੁਛ ਮੋਟਰਾਂ ਤੇ ਭੱਜ ਗਏ। ਓਏ ਕਿੱਧਰ ਜਾਂਦੇ ਹੋ? ਇੱਧਰ ਆਵੋ। ਇਹੀ ਤਾਂ ਗੱਲ ਆ, ਜਵਾਕ ਵੀ ਨਾ ਇਕੱਠੇ ਲੈ ਕੇ ਜਾਓ। ਚਲੋ ਚਲੋ ਆ ਜਾਓ ਮੁੰਡਿਓ, ਆ ਜਾਂਦੇ ਨੇ। ਤੁਸੀਂ ਭੱਜੋਗੇ ਫਿਰ ਕਿ ਦੇਖਣੀ ਆਏ ਹੋ?
ਭੱਜਣਾ ਹੈ ਤਾਂ ਤਾਂ ਸਿੰਘ ਨਾਮ ਚਾਚੇ ਨੂੰ ਰੋਕਿਆ।
ਭੱਜਣ ਆਏ ਹੋ? ਲੈ ਬਈ ਆ ਲੈ, ਆ ਚੋਬਰ ਤਾਂ ਆਪਣੇ ਨਾਲ ਬੈਠੀ, ਪਤਾ ਹੀ ਨਹੀਂ ਸੀ ਵੀ ਇਹ ਭੱਜਣਗੇ। ਆ ਗਏ ਆ ਗਏ, ਚਲੋ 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 ਮੁੰਡਿਓ। ਲਾ ਬਈ ਵਾਹ ਬਈ ਵਾਹ, ਮੁੜੇ ਮੁੜੇ ਮੁੰਡੇ ਮੁੜੇ ਆ ਆਉਂਦੇ ਨੇ ਸੁਭਾਸ਼ ਹੋਣੀ। ਵਾਹ ਬਈ ਵਾਹ, ਚਲੋ ਖਿੱਚ ਕੇ ਖਿੱਚ ਕੇ। ਸਤਿ ਸ਼੍ਰੀ ਅਕਾਲ ਜੀ। ਠੀਕ ਆ ਠੀਕ ਆ ਬਈ। ਲਓ ਜੀ ਭੱਜਿਆ ਇਹ ਮੁੰਡੇ ਹੈ। ਆਜੋ ਆਪਾਂ ਵੀ ਨਾਲ ਹੀ ਚੱਲਦੇ ਇਹਨਾਂ ਦੇ ਖਿੱਚ ਕੇ। ਚਲੋ ਵੀ ਆਜੋ ਆਜੋ
ਆਇਆ ਵੀਰੇ ਚੱਲੀਏ।
ਆਜੋ ਆਜੋ ਆਜੋ। ਆ ਜਾਂਦੇ ਮੁੰਡੇ ਉੱਪਰ ਭੱਜੇ ਕਿਹੜਾ ਹੈ। ਸੈੱਟ ਆ ਮੁੰਡਿਓ ਹੈ?
ਹਾਂਜੀ ਹਾਂਜੀ।
ਵਾਹ ਬਈ ਵਾਹ।
ਤੂੰ ਨਹੀਂ ਭੱਜੇ ਜਾਂਦੇ ਨੇ।
ਲਓ ਵੀ ਮਿੱਤਰੋ, ਅੱਜ ਸੁੱਖ ਹੋ ਗਿਆ ਲੇਟ। cross country ਤੋਂ ਮੁੰਡਾ ਪਿੱਛੇ ਨੂੰ ਮੁੜ ਪਏ ਸੀਗੇ, ਜਵਾਕ ਪਿੱਛੇ ਨੂੰ ਮੁੜ ਪਏ ਸੀ, ਨਾਲ ਹੀ ਲੱਗ ਗਿਆ ਸੁੱਖ ਵੀ। ਚਲੋ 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 ਚਲੋ। ਆ ਦਿਲੂ ਖੁਸ਼ੂ ਆ ਯੰਗ ਸੰਜੂ ਕਾ ਲੜਕਾ ਜੋਤ ਜੋਤ ਪਿੱਛੇ ਬਾਲਾ ਫਿਰਦਾ।
ਹਾਈ।
ਆ ਲੈ ਹਾਕਮ ਸਿੰਘ ਦਾ ਸੁਪੁੱਤਰ ਮੁੰਡਾ ਪੂਰਾ ਵੀ ਅੰਬਾ ਸੁੱਖ ਸਿੰਘ ਵਾਲਾ ਛੋਟਾ।
ਉਹ ਮੁੰਡੇ ਦੁਬਾਰਾ ਆਇਆ ਬਾਈ ਘਰੋਂ, ਦੇਖ ਲਓ। ਕਹਿੰਦੇ cross country ਲਾਉਣੀ ਆ। ਆਹ ਛੋਟੇ ਛੋਟੇ ਕਹਿੰਦੇ ਖੁਸ਼ੀ ਹੋਣੀ। ਬੂਟ ਪਾ ਕੇ ਆਇਆ ਕਰੋ ਕੱਲ ਤੋਂ।
ਖੁਸ਼ੂ ਦਿਲੂ ਆਉਂਦਾ ਸਵਾਦ?
ਚੰਗਾ ਖੁਸ਼ੂ ਹੈ ਕਿੰਨਾ ਕੁ ਭੱਜਿਆ ਕਰਾਂਗਾ ਟੈਨੀ?
ਆਓ
ਬੂਟ ਪਾ ਕੇ ਆਇਆ ਕਰ ਅੱਗੇ।
ਹਾਂਜੀ
ਮਗਰਲੇ ਜਵਾਕਾਂ ਨੂੰ ਲਿਆਉਣਾ ਸੀਗਾ।
ਠੀਕ ਹੈ ਜੀ।
ਉਹ ਪਿੱਛੇ ਨਾ ਇੱਥੇ ਰੋਕ ਦੋ।
ਹਾਂਜੀ ਵੀਰੇ, ਆਪਣੀ cross country ਲੱਗ ਗਈ। cross country ਲਾ ਕੇ ਆਏ ਆਪਾਂ ਤੇ ਹੁਣ ਗਰਾਊਂਡ ਦੇ ਵਿੱਚ ਪ੍ਰੈਕਟਿਸ ਚੱਲ ਰਹੀ ਆ, ਜੋ ਡੇਲੀ ਆਪਣੇ ਹਨਾ ਉਹ ਕੈਂਪ ਚੱਲ ਰਿਹਾ ਤੇ ਹਰ ਸੰਡੇ ਨੂੰ cross country ਇਹਦੇ ਵਿੱਚ ਐਡ ਕੀਤੀ ਹੋਈ ਆ ਤੇ ਮੇਰਾ ਵੀਰ ਜ਼ਰੂਰ ਪਹੁੰਚਿਆ ਕਰੋ, ਠੀਕ ਆ। ਤੇ ਸਾਰੇ ਭਰਾ ਆਪਣੇ ਵਧੀਆ ਪ੍ਰੈਕਟਿਸ ਲਾਉਂਦੇ ਨੇ। ਇੱਧਰ ਕੈਪਟਨ ਸਾਹਿਬ ਵਧੀਆ ਪ੍ਰੈਕਟਿਸ ਲਵਾਈ ਜਾਂਦੇ ਨੇ। ਨਾਲ ਇੱਧਰ ਬੱਚਿਆਂ ਦੀ ਪ੍ਰੈਕਟਿਸ ਵੀ ਚੱਲਦੀ ਆ, ਛੋਟੀਆਂ ਬੱਚੀਆਂ ਦੇਖ ਸਕਦੇ ਹੋ। ਤੇ ਇਹਨਾਂ ਦੀਆਂ ਸਪ੍ਰਿੰਟਾਂ ਲਵਾਈਆਂ ਜਾ ਰਹੀਆਂ ਨੇ ਤੇ ਲੜਕੀਆਂ ਨੂੰ ਵੀ ਖੁੱਲ੍ਹਾ ਸੱਦਾ ਬਾਈ, ਜ਼ਰੂਰ ਭੇਜਿਆ ਕਰੋ ਹਨਾ ਆਪਣੀਆਂ ਬੱਚਿਆਂ ਨੂੰ। ਆਓ ਜੀ, ਤੇ ਇੱਧਰ ਬੱਚਿਆਂ ਦੀ ਸਪ੍ਰਿੰਟਾਂ ਲੱਗ ਰਹੀਆਂ ਨੇ ਸੌ ਮੀਟਰ ਦੀਆਂ ਤੇ ਇਹਨਾਂ ਦੀ ਆਪਾਂ cross country ਨਹੀਂ ਲਵਾਈ ਵੀ ਬੱਚਿਆਂ ਦੀ ਹਨਾ, ਕਿਉਂਕਿ ਨਵੀਆਂ ਆਉਣ ਲੱਗੀਆਂ ਨੇ, ਇੰਨਾ ਸਟੈਮਨਾ ਨਹੀਂ ਹੁੰਦਾ। ਆਹ ਦੇਖੋ ਚੂਹੀ ਜੀ ਕਿੰਨੀ ਤੇਜ਼ ਭੱਜੀ ਜਾਂਦੀ ਆ, ਦੇਖੋ। ਚਲੋ ਚਲੋ, ਇੱਕ ਆ ਜਾਂਦੀ ਹੈ ਨਾਲ ਛੋਟੀ ਜੀ। ਹੂੰ ਜੀ, ਤੇ ਇਹ ਵੱਡੀਆਂ ਬੱਚਿਆਂ ਦੀ ਸਪ੍ਰਿੰਟ ਲੱਗਦੀ ਆ।
ਪੂਰੇ ਸਪੀਡ ਨਾਲ ਭੱਜਣਾ ਹੁਣ ਲਾਸਟ ਹੈ, ਠੀਕ ਆ?
ਚਲੋ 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 ਬਈ।
ਪੂਰੇ ਸਪੀਡ ਨਾਲ, ਸ਼ਾਬਾਸ਼, ਗੁੱਡ। ਚਲੋ ਬਸ ਭੱਜਣਾ ਹੁਣ, ਚਲੋ ਫਿਰ ਉਧਰ ਲਾਉਣੇ ਹੋਰ, ਚਲੋ ਫਿਰ ਜਿਹਨੇ ਲਾਉਣੇ ਚਲੋ
ਲਓ ਜੀ, ਆਹ ਬੱਚਿਆਂ ਦੀ। ਹਾਂ, ਆਹ ਦੇਖੋ, ਬੱਚੀਆਂ ਪੂਰੀਆਂ ਖੁਸ਼ ਨੇ, ਵਧੀਆ ਮਿਹਨਤ ਲਾਉਂਦੀਆਂ ਨੇ।
ਚਲੋ ਚਲੋ ਜਿਹਨੇ ਲਾਉਣੇ ਉੱਥੇ ਖੜ ਜਾ। ਬਾਕੀ
ਲਓ ਜੀ, ਉਹ ਦੇਖੋ। ਕੀ ਕਹਿਣਾ ਚਾਹੋਗੇ ਤੇ ਪਿੰਡ ਵਾਲਿਆਂ ਨੂੰ ਕੀ ਸੁਨੇਹਾ ਦਵੋਗੇ ਜੀ?
ਬੱਚੇ ਅਸੀਂ ਤਾਂ ਪਿੰਡਾਂ ਨੂੰ ਇਹੀ ਸੁਨੇਹਾ ਦਿੰਦੇ ਹਾਂ ਵੀ ਵੱਧ ਤੋਂ ਵੱਧ ਆਉਣ ਬੱਚੇ। ਸਾਨੂੰ ਮਾਂ ਪਿਓ ਨੂੰ ਬੇ- ਬੇਨਤੀ ਹੈ ਇਹਨਾਂ ਦੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਭੇਜੋ ਇੱਥੇ ਗਰਾਊਂਡ ਦੇ ਵਿੱਚ, ਤਾਂ ਕਿ ਬੱਚੇ ਗਾਂਹ ਦੇ ਵਾਸਤੇ ਵੀ ਆਪਦਾ ਵਧੀਆ ਲਾਈਫ ਤੇ ਜਿਹੜੇ ਬੱਚੇ ਮੁੰਡੇ ਨੇ ਮੁੰਡੇ ਨੇ ਵੱਡੇ ਮੁੰਡੇ, ਛੋਟੇ ਮੁੰਡੇ, ਉਹ ਨਸ਼ਿਆਂ ਤੋਂ ਦੂਰ ਰਹਿਣਗੇ।
ਹਾਂਜੀ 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 ਲਾਈਫ ਦੇ ਵਿੱਚ ਵਧੀਆ। ਹਾਂਜੀ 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 ਤੇ ਬੱਚਿਆਂ ਨੂੰ ਹਾਂਜੀ ਗਰਾਊਂਡ ਦੇ ਵਿੱਚ ਜ਼ਰੂਰ ਭੇਜਿਆ ਕਰੋ ਹਨਾ, ਤੇ ਵਧੀਆ ਪ੍ਰੈਕਟਿਸ ਲੱਗਦੀ ਹੈ ਬਈ ਹਨਾ।
ਸਾਨੂੰ ਤਾਂ ਸੁਨੇਹਾ ਇਹੀ। ਹਾਂਜੀ ਹਾਂ,
ਤੇ ਪਹਿਲਾਂ ਆਪਾਂ ਬੱਚਿਆਂ ਦੀ ਪ੍ਰੈਕਟਿਸ ਨਹੀਂ ਲਵਾਉਂਦੇ ਸੀ, ਹੁਣ ਲੜਕੀਆਂ ਦੀ ਪ੍ਰੈਕਟਿਸ ਲੱਗਣ ਲੱਗ ਗਈ।
ਲਾਈਨ 'ਚ ਖੜੋ ਪੁੱਤ,
ਤੇ ਹੁਣ ਜਿਹੜਿਆਂ ਨੂੰ ਨਹੀਂ ਪਤਾ ਤਾਂ ਆਪਣੇ ਬੱਚਿਆਂ ਨੂੰ ਜ਼ਰੂਰ ਭੇਜਿਆ ਕਰੋ ਹਨਾ ਗਰਾਊਂਡ ਦੇ ਵਿੱਚ।
ਖੜ ਪੁੱਤ, ਸ਼ਾਬਾਸ਼। ਆਹ ਦੇਖ ਉਹ ਕਿੰਨਾ ਹੌਸਲਾ ਨਿੱਕੀ ਜਿਹੀ ਕੁੜੀ ਦਾ, ਦੇਖ ਆਹ ਇਹਦਾ ਕਿੰਨਾ ਹੌਸਲਾ, ਤਿੰਨ ਚਾਰ ਗੇੜੇ ਲਾਤੇ ਨੇ।
ਆਹ ਦੇਖੋ ਨਿੱਕੀਆਂ ਨਿੱਕੀਆਂ ਬੱਚੀਆਂ। ਹਾਂ ਜੀ ਹਾਂ, ਆਹ ਸਾਰਾ ਛੋਟੀ ਆ। ਹਾਂ, ਲੈ ਕੁੜੀ ਪਤਾ ਨਹੀਂ ਕਿੰਨਾ ਦੀ ਆ ਇਹ, ਹੈ
ਦੇਖ ਲਓ ਕਿੰਨੀ ਕੁ ਦਲੇਰ ਕੁੜੀ ਆ। ਇਹਦੇ ਕੀ ਤੇਰੇ ਡੈਡੀ ਦਾ ਨਾਂ ਕੀ ਆ ਪੁੱਤ?
ਬੋਲਦੀ ਨਹੀਂ।
ਤੁਹਾਨੂੰ ਪਤਾ ਵੀ ਕੀ ਕਿਹਦੀ ਕੁੜੀ ਆ ਇਹ?
ਮੈਨੂੰ ਪਤਾ, ਮੈਨੂੰ ਪਤਾ।
ਕਿਹਦੀ ਕਿਹਦੀ ਕੁੜੀ ਆ?
ਕਿਹਦੀ ਕੁੜੀ ਆ? ਨਾ ਇਹ ਸੁਮਨ ਕੀ, ਸੁਮਨ ਕੀ?
ਇਹਦਾ ਨਾਂ ਕੀ ਆ ਇਹਦਾ ਤੇਰੇ ਡੈਡੀ ਦਾ?
ਕਿਹੜੇ ਸੁਮਨ ਕੀ?
ਅੱਛਾ, ਕਿੱਥੇ ਕੁ ਘਰ ਆ ਤੁਹਾਡਾ?
ਉਹਦਾ ਬੋਲਦੀ ਨਹੀਂ। ਚਲੋ ਬੱਚੇ ਜਵਾਕ ਡਰ ਜਾਂਦੇ ਨੇ ਨਾ। ਚਲੋ ਬਹੁਤ ਵਧੀਆ ਬਈ, ਵਧੀਆ ਪ੍ਰੈਕਟਿਸ ਲਾਉਂਦੇ ਨੇ ਜਵਾਕ, ਬਹੁਤ ਵਧੀਆ।
ਚਲੋ ਫਿਰ, ਚਲੋ ਕੋਈ ਗੱਲ ਨੀ। ਖੜੋ ਖੜੋ ਪੁੱਤ, ਚਲੋ। ਮੇਰੇ ਆ ਮਗਰ ਨਹੀਂ ਭੱਜਣਾ ਚੰਗਾ, ਮੁੜ ਕੇ ਨਹੀਂ ਆਉਣਾ ਇੱਥੇ ਚੰਗਾ, ਠੀਕ ਆ?
ਦੇਖਿਓ ਭੱਜਦੇ ਆ, ਨਿੱਕੀ ਜਿਹੀ ਨਾਲ ਭੱਜਦੀ ਆ, ਦੇਖ ਲਓ।
ਖੜ ਜਾ, ਏ ਉਧਰ ਝੱਕਣਾ, ਸਿੱਧੇ ਸਿੱਧੇ ਝੱਕ ਹੋ, ਸ਼ਾਬਾਸ਼।
ਚਲੋ ਵੀ ਚਲੋ, ਵਾਹ ਵੀ ਵਾਹ।
ਲੈ ਚ ਲੈ ਚੱਲੋ, ਲੈ
ਆਹ ਦੇਖੋ ਬੱਚੇ। ਚਲੋ ਬਈ ਚਲੋ, ਤੁਹਾਡੀ ਵੀਡੀਓ ਬਣਦੀ ਆ।
ਬਸ, ਕੋਈ ਨਹੀਂ, ਬਸ ਸਿੱਧੇ ਖੜ ਜਾ।
ਵਧੀਆ ਸਪ੍ਰਿੰਟ ਲਾਉਣੇ ਆ, ਠੀਕ ਆ? ਸਾਰਿਆਂ ਨੇ ਭੱਜਣਾ, ਠੀਕ ਆ? ਹਾਂ ਜੀ ਹਾਂ, ਉਹ ਦੇਖੋ ਨਿੱਕੀ ਜਿਹੀ ਬੱਚੀ।
ਸਿੱਧੇ ਖੜਾ। ਦੇਖ ਕਿੰਨੀ ਆ, ਕਿੰਨਾ ਭਾਈ ਦਾ ਕੁੜੀ ਆ।
ਹਾਂ ਜੀ ਹਾਂ
ਆਹ ਤੋਂ ਤਿੰਨ ਚਾਰ ਤੋਂ ਮੂਹਰੇ ਜਾਊਗਾ, ਆਹ ਦੇਖ ਲੈ, ਇਹ ਮੂਹਰੇ ਜਾਊ ਤਿੰਨ ਚਾਰ ਤੋਂ।
ਹਾਂ ਜੀ, ਭੱਜੇਗੀ। ਹਾਂ ਹਾਂ, ਇੱਕ ਆਹ ਖੜੀ ਆ ਨਾਲ ਚੂਹੀ ਜੀ। ਚੱਲ ਚੱਲ,
ਚੱਲ ਆ ਜਾ, ਭੱਜਣਾ
ਚਲੋ ਚਲੋ।
ਭੱਜਣਾ ਤਾਂ ਖੜ ਫਿਰ, ਖੜ ਖੜ ਕਰ ਬਰਾਬਰ
ਹੋ ਜੀ ਦੇਖੋ,
ਅੰਕਲ ਜੀ ਸਾਈਡ ਹੋ ਜਾਓ।
ਸਾਈਡ ਤੇ ਮੈਂ
ਆਪਣੇ ਪਿੰਡ ਕੁਰੜ ਦੇ ਵਿੱਚ ਫ੍ਰੀ ਕੈਂਪ ਚੱਲ ਰਿਹਾ।
ਉਧਰ ਦੇਖੋ ਸਾਹਮਣੇ, ਗੋ।
ਚਲੋ ਵੀ ਚਲੋ।
ਸ਼ਾਬਾਸ਼ ਸ਼ਾਬਾਸ਼, ਗੁੱਡ।
ਆਹ ਦੇਖੋ ਜੀ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਗੁੱਡ ਗੁੱਡ ਗੁੱਡ, ਵਾਹ ਵੀ ਵਾਹ।
ਆ ਦੇ ਕਿੰਨਾ ਭੱਜਿਆ ਕੁੜੀ ਦੇ, ਸ਼ਾਬਾਸ਼। ਚਲੋ ਪੁੱਤ ਬਸ ਕਰੋ।
ਹਾਂਜੀ, ਹੁਣ ਆਪਾਂ ਵੀ ਪ੍ਰੈਕਟਿਸ ਲਾ ਲਈਏ ਬਈ। ਤੇ ਸਾਰੇ ਭਰਾਵਾਂ ਨੂੰ ਭੈਣਾਂ ਨੂੰ ਖੁੱਲਾ ਸੱਦਾ ਬਈ, ਗਰਾਊਂਡ ਦੇ ਵਿੱਚ ਆਇਆ ਕਰੋ, ਪਹੁੰਚਿਆ ਕਰੋ ਹਨਾ। ਤੇ ਹਰ ਸੰਡੇ ਨੂੰ cross country ਲੱਗ ਜਾਂਦੀ ਆ ਆਪਣੀ। ਵੈਸੇ ਡੇਲੀ ਫ੍ਰੀ ਕਬੱਡੀ ਕੈਂਪ ਆ ਇਹ।
ਇੱਥੇ ਫ੍ਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਬਈ ਮੁੰਡਿਆਂ ਨੂੰ, ਕੁੜੀਆਂ ਨੂੰ, ਹਨਾ। ਤੇ ਅਲੱਗ-ਅਲੱਗ ਕੋਚ ਨੇ ਬਈ, ਕਬੱਡੀ ਕੋਚ ਵੀ ਨੇ ਤੇ ਆਪਣੇ ਆਰਮੀ ਵਾਲੇ ਵੀ ਨੇ, ਹਨਾ। ਤੇ ਆਰਮੀ 'ਚ ਤਿਆਰੀ ਵੀ ਕਰਾਈ ਜਾਂਦੀ ਆ ਵੀ ਫ੍ਰੀ ਇੱਥੇ। ਯੁੱਧ ਨਸ਼ਿਆਂ ਵਿਰੁੱਧ ਮੰਨ ਕੇ ਲਓ ਇੱਕ ਯੁੱਧ ਹੀ ਚੱਲ ਰਿਹਾ ਇਹ, ਵੀ ਪੰਜਾਬ ਨੂੰ ਨਸ਼ਿਆਂ ਤੋਂ ਦੂਰ ਰੱਖੀਏ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰੀਏ, ਆਪਣੇ ਘਰਦਿਆਂ ਦਾ ਨਾਮ ਰੋਸ਼ਨ ਕਰੀਏ, ਹਨਾ। ਤੇ ਵਧੀਆ ਲਾਈਫ ਜੀਏ ਆਪਾਂ ਤੇ ਨਸ਼ਿਆਂ ਤੋਂ ਦੂਰ ਰਹੀਏ, ਆਪਾਂ ਇਹੀ ਅਪੀਲ ਕਰਾਂਗੇ। ਧੰਨਵਾਦ ਜੀ। ਲਓ ਜੀ, ਹੁਣ ਬੱਚਿਆਂ ਨੂੰ ਰੱਸਾ ਚੜਾਇਆ ਜਾ ਰਿਹਾ, ਰੱਸਾ ਚੜ੍ਹਦੀਆਂ ਨੇ ਦੇਖੋ ਨਿੱਕੇ ਨਿੱਕੇ ਬੱਚਿਆਂ, ਹਨਾ। ਦੇਖੋ ਪ੍ਰੈਕਟਿਸ ਹੋ ਰਹੀ ਆ, ਕੋਚ ਸਾਹਿਬ ਵਧੀਆ ਤਿਆਰੀ ਕਰਵਾ ਰਿਹਾ ਬੱਚਿਆਂ ਦੀ। ਗੁੱਡ, ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ ਬਹੁਤ ਵਧੀਆ। ਦੇਖੋ ਨਿੱਕੇ ਨਿੱਕੀਆਂ ਬੱਚੀਆਂ ਰੱਸਾ ਚੜ੍ਹਦੀਆਂ ਨੇ ਬਈ, ਅੱਜ ਕੱਲ੍ਹ ਮੁੰਡਿਆਂ ਤੋਂ ਨਹੀਂ ਚੜ੍ਹਿਆ ਜਾਂਦਾ। ਤੇ ਆਹ ਬੱਚੀਆਂ ਦੇਖੋ ਬਈ ਛੋਟੀਆਂ ਛੋਟੀਆਂ, ਰੱਸਾ ਦੇਖੋ ਜਮਾ ਉੱਪਰ ਤੱਕ ਗਈ ਆ, ਐਂਡ ਤੱਕ। ਲਓ ਜੀ, ਵਧੀਆ ਤਿਆਰੀ ਚੱਲ ਰਹੀ ਹੈ ਗਰਾਊਂਡ ਦੇ ਵਿੱਚ। ਤੇ ਗਰਾਊਂਡ ਦੇ ਵਿੱਚ ਬਾਈ ਡੇਲੀ ਕੋਈ ਨਾ ਕੋਈ ਸੇਵਾ ਵੀ ਹੁੰਦੀ ਹੈ ਨਾ। ਅੱਜ ਇੱਕ ਬੱਚੇ ਦਾ ਜਨਮ ਦਿਨ ਆ ਤੇ ਉਹਨੇ ਆਪਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਕੇਲਿਆਂ ਦੀ ਸੇਵਾ ਕੀਤੀ ਆ। ਤੇ ਇੱਧਰ ਬਾਈ ਬਣੀ ਖਹਿਰਾ ਪਹੁੰਚਿਆ ਤੇ ਬਾਈ ਨੇ ਵੀ ਸੇਵਾ ਕੀਤੀ ਹੈਗੀ ਹਨਾ ਜਵਾਕਾਂ ਲਈ, ਬੱਚਿਆਂ ਲਈ। ਧੰਨਵਾਦ ਬਾਈ ਬਹੁਤ ਬਹੁਤ। ਤੇ ਇੱਧਰ ਬਾਈ ਬਣੀ ਖਹਿਰਾ ਹੁਣੀ ਪਹੁੰਚੇ ਨੇ, ਆ ਜਾਓ ਜੀ। ਲਓ ਜੀ, ਹੁਣ ਰੀਚਾਂ ਲੱਗ ਰਹੀਆਂ ਤੇ ਸਾਰੇ ਭਰਾਵਾਂ ਦੀ ਵਧੀਆ ਪ੍ਰੈਕਟਿਸ ਲੱਗ ਰਹੀ ਆ। ਓਏ ਛੋਟੇ, ਰੀਚਾਂ ਲੱਗ ਰਹੀਆਂ ਜੀ, ਦੇਖ ਸਕਦੇ ਹੋ। ਪਹੁੰਚਿਆ ਕਰੋ ਜੀ ਜਰੂਰ ਗਰਾਊਂਡ ਦੇ ਵਿੱਚ, ਠੀਕ ਆ। ਚਲੋ ਚਲੋ ਚਲੋ, ਰੀਚਾਂ ਲੱਗ ਰਹੀਆਂ। ਉੱਠਦਾ ਨਹੀਂ, ਉੱਠਦਾ ਨਹੀਂ, ਚੱਲ ਚੱਲ, ਵੈਰੀ ਗੁੱਡ, ਉੱਠਣ ਲੱਗ ਗਿਆ। ਲਓ ਜੀ, ਤੇ ਆਪਣੇ ਪਿੰਡ ਬਾਈ ਬਣੀ ਖਹਿਰਾ ਪੁੱਜਿਆ ਗਾ ਹਨਾ। ਬਾਈ ਦਾ ਪਿੰਡ ਆਉਣ ਤੇ ਬਹੁਤ ਬਹੁਤ ਧੰਨਵਾਦ। ਤੇ ਬਹੁਤ ਵਧੀਆ ਲੱਗਿਆ ਬਾਈ ਹਨਾ, ਅੱਜ ਬਾਈ ਬਣੀ ਖਹਿਰਾ ਆਪਣੇ ਗਰਾਊਂਡ ਦੇ ਵਿੱਚ ਆਏ, ਬੱਚਿਆਂ ਨੂੰ ਇੰਨਾ ਸਾਰਾ ਪਿਆਰ ਦੇ ਕੇ ਗਏ। ਤੇ ਇੱਕ ਬਾਈ ਦੀ ਹੋਰ ਗੱਲ ਬਹੁਤ ਘੈਂਟ ਲੱਗੀ ਹਨਾ, ਬਾਈ ਕੀ ਕਹਿੰਦੇ ਆਪਾਂ ਕੋਈ ਪੋਲੀਟੀਕਲ ਮਾਮਲੇ 'ਚ ਨਹੀਂ ਬੋਲਣਾ ਹਨਾ, ਵੀ ਕੋਈ ਐਂ ਨਹੀਂ ਬੋਲਣਾ ਵੀ ਕਾਂਗਰਸ ਪਾਰਟੀ ਦੇ ਆਗੂ ਨੇ। ਤੇ ਬਾਈ ਹੁਣਾਂ ਦੀ ਇਹ ਗੱਲ ਬਹੁਤ ਘੈਂਟ ਲੱਗੀ। ਤੇ ਬਾਈ ਹੁਣੀ ਆਏ ਇੱਥੇ, ਬੱਚਿਆਂ ਨੂੰ ਇੰਨਾ ਪਿਆਰ ਦੇ ਕੇ ਗਏ ਤੇ ਨਾਲ ਕੇਲਿਆਂ ਦੀ ਸੇਵਾ ਦੇ ਕੇ ਗਏ ਤੇ ਨਾਲ ਸੇਬ ਵੀ ਵੰਡ ਕੇ ਗਏ। ਬਾਈ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, thank you ਬਾਈ, ਧੰਨਵਾਦ।